ਇੰਜੋਏ ਕਰਨਾ ਹੁੰਦਾ ਸਾਰਿਆਂ ਨੇ, ਉਹ ਕੋਈ ਇੱਦਾਂ ਨਹੀਂ ਹੈਗਾ ਜੇ ਮੈਂ ਲਾਈਵ 'ਤੇ ਜਾ ਕੇ ਗਾਣਾ ਚੱਕ ਦੇਵਾਂ, ਆਹ ਕਰ ਦਿਉ ਜੀ, ਉਹ ਕਰ ਦਿਉ, ਕਿਤੇ ਸੱਚੀ ਵਿਆਹ 'ਚ ਖੜਕ ਪੈਂਦੀ ਹੈ, ਇੱਦਾਂ ਦਾ ਥੋੜ੍ਹੀ ਹੁੰਦਾ। ਮੈਨੂੰ ਤਾਂ ਇੱਕ ਲੱਗਦਾ, ਚਾਹੇ ਤੁਹਾਡੇ ਕੋਲ ਪੈਸੇ ਹੈਗੇ ਚਾਹੇ ਨਹੀਂ ਹੈਗੇ ਆ, ਤੁਸੀਂ ਬਸ ਆਪਣੇ ਕੰਮ 'ਤੇ ਫੋਕਸ ਰੱਖੋ, ਕੰਮ ਕਰਦੇ ਰਹੋ ਅਤੇ ਇੱਕ ਨਾ ਇੱਕ ਦਿਨ ਤੁਹਾਡਾ ਜ਼ਰੂਰ ਆਉਣਾ। ਆਓ ਲਿਟਲ ਬੋਆਏ ਵਾਂਗੂ ਨਾਮ ਚੱਲਦਾ, ਰਸ਼ੀਆ ਜਪਾਨ ਸਾਥੋਂ ਡਰੇ ਹੋਏ ਆ, ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ, ਇੱਦਾਂ ਦੇ ਮੈਂ ਕੰਮ ਕੁਝ ਕਰੇ ਹੋਏ ਆ। ਬੀ ਬੀ ਸੀ ਦੇ ਉੱਤੇ ਯਾਰੋ ਹੋਣ ਚਰਚੇ, ਆਜ ਤੱਕ ਵਾਲੇ ਹੈਡਲਾਈਨ ਮੰਗਦੇ। ਲੀਕ ਵੀਰੇ ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਹੁੰਦਾ, ਇੱਕ ਤਾਂ ਆਪ ਲੀਕ ਹੋ ਜਾਂਦਾ ਹੈ, ਇੱਕ ਜਿੱਦਾਂ ਹੁਣ ਜੇ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਹੋਈਏ ਜਾਂ ਕਿਸੇ ਨਾਲ, ਕਈ ਵੇਲੇ ਗਾਣਾ ਬਣਾਉਂਦੇ ਬਣਾਉਂਦੇ ਟਾਈਮ ਹੋ ਜਾਂਦਾ ਆ, ਉਹਨਾਂ ਦੀ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਹੈ। ਨਹੀਂ ਵੀਰੇ, ਜਿਹੜੇ ਗਾਣੇ ਨੇ ਚੱਲਣਾ ਆ ਉਹ ਚੱਲਣਾ ਹੀ ਆ, ਉਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ ਨਾ, ਚਾਹੇ ਉਹ ਲੀਕ ਹੋਇਆ ਚੱਲ ਜਾਏ, ਚਾਹੇ ਉਹ ਰਿਲੀਜ਼ ਹੋਇਆ ਚੱਲ ਜਾਏ। ਐਕਚੁਅਲੀ ਮੈਂ ਹੋਰ ਬੜੇ ਨਾਮ ਰੱਖੇ ਸੀ, ਚੱਲੇ ਨਹੀਂ ਕੋਈ, Singga ਰੱਖ ਕੇ ਦੇਖਿਆ ਚੱਲ ਗਿਆ।
ਕਿਹੜੇ ਕਿਹੜੇ ਰੱਖੇ ਸੀ ਜਿਹੜੇ ਨਹੀਂ ਚੱਲੇ? ਬਾਈ ਸਤਿ ਸ਼੍ਰੀ ਅਕਾਲ, ਸਿਹਤਾਂ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਵੀਰੇ।
ਸਿੰਘੇ, ਮੈਂ ਗੱਲ ਕਰੂੰਗਾ ਜਿਵੇਂ ਤੁਹਾਡੇ ਗਾਣੇ ਹੁੰਦੇ ਆ, ਮਤਲਬ ਕਿ ਇੱਕ ਬੜੇ ਰੋਬਦਾਰ ਜ਼ੋਨਰ ਦਾ ਜਿਹਨੂੰ ਕਹਿ ਦਿੰਦੇ ਆਪਾਂ, ਉਹਨੂੰ ਰੋਮਾਂਟਿਕ ਜ਼ੋਨਰ ਵੀ ਤੁਸੀਂ ਲਿਖਦੇ ਹੋ, ਰੋਬਦਾਰ ਜ਼ੋਨਰ ਵੀ ਲਿਖਦੇ ਹੋ, ਜਿਹੜੇ ਜ਼ੋਨਰ 'ਚ ਲਿਖਦੇ ਹੋ ਉਹਨੂੰ ਬੜਾ ਭਰਪੂਰ ਪਿਆਰ ਮਿਲਦਾ। ਸ਼ਹਿ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਬੈਸਟ ਗਾਣਾ ਰਿਹਾ ਸ਼ਹਿ, ਅੱਜ ਵੀ ਸੁਣ ਲਈਏ ਤਾਂ ਉਹ ਬਿਲਕੁਲ ਇੱਕ ਨਵੇਂ ਵਾਂਗ ਹੀ ਲੱਗਦਾ ਆ। ਤੇ ਇਸ ਤੋਂ ਬਾਅਦ ਹੁਣ ਕਿਹੜੇ ਕਿਹੜੇ ਥਾਟਸ ਤੁਹਾਡੇ ਮਾਈਂਡ 'ਚ ਰਹਿੰਦੇ ਆ ਵੀ ਮੈਂ ਹੁਣ ਜੇ ਗਾਣਾ ਲਿਖਣਾ ਹੈ ਤਾਂ ਇਦਾਂ ਦਾ ਲਿਖਾਂ?
ਥੋਟਸ ਤਾਂ ਕਾਫੀ ਨੇ, ਗਾਣੇ ਚੱਲਦੇ ਹੀ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਬਾਕੀ ਜਿੱਦਾਂ ਜਿੱਦਾਂ ਇੰਡਸਟਰੀ ਦੇ ਵਿੱਚ ਆਪਾਂ ਕਿ ਮਿਊਜ਼ਿਕ ਵੀ ਚੇਂਜ ਹੋਈ ਜਾਂਦਾ ਅੱਗੇ ਤੋਂ ਅੱਗੇ, ਲਿਰਿਕਸ ਵੀ ਚੇਂਜ ਹੋਈ ਜਾਂਦੇ, ਲੋਕ ਕੰਪੋਜ਼ ਵੀ ਚੇਂਜ ਹੋਈ ਜਾਂਦੀਆਂ ਨੇ, ਨਵੀਆਂ ਨਵੀਆਂ ਨਵਾਂ ਨਵਾਂ ਮਿਊਜ਼ਿਕ ਆਈ ਜਾਂਦਾ, ਅਤੇ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਆਪਾਂ ਵੀ ਕਰ ਸਕੀਏ ਵਧੀਆ।
ਤੇ ਲਾਈਵ ਸਟੇਜ ਨੂੰ Singga ਕਿੰਨੀ ਕੁ ਪ੍ਰੈਫਰੈਂਸ ਦਿੰਦਾ?
ਲਾਈਵ ਸਟੇਜ ਨੂੰ ਮੈਂ ਬਹੁਤ ਪ੍ਰੈਫਰੈਂਸ ਦਿੰਦਾ ਅਤੇ ਆਉਣ ਵਾਲੇ ਟਾਈਮ 'ਚ ਵਧੀਆ, ਮਤਲਬ ਮੈਂ ਚਾਹੁੰਦਾ ਕਿ ਜਿਹੜੀਆਂ ਲਾਈਵਸ ਮੇਰੇ ਹੋਣ ਅਤੇ ਕੰਸਰਟ ਲਾਵਾਂ ਵਧੀਆ ਤਰੀਕੇ ਨਾਲ।
ਅੱਛਾ, ਵਿਆਹਾਂ ਸ਼ਾਦੀਆਂ ਦੇ ਵੀ ਲਾਈਵ ਵਗੈਰਾ ਲਾ ਕੇ ਆਉਂਦੇ ਹੋ ਜਾਂ ਉਹਨੂੰ ਪ੍ਰੈਫਰ ਨਹੀਂ ਜ਼ਿਆਦਾ ਕਰਦੇ?
ਵਿਆਹ ਵਾਲੇ ਪਿਛਲੇ ਸਾਲ ਹੀ ਕੀਤੇ ਸੀ, ਬਟ ਐਤਕੀ ਨਹੀਂ ਮੈਂ ਹਾਲੇ ਕੀਤੇ ਹੈਗੇ।
ਓਕੇ ਓਕੇ।
ਹਾਂਜੀ,
ਅੱਛਾ, ਜਿਵੇਂ ਨਾ ਗਾਣੇ ਦੀ ਗੱਲ ਕਰਦਾ ਪਿੱਛੇ, ਜਿਵੇਂ ਹੁਣ ਆਪਣਾ ਮੁੱਖ ਮੰਤਰੀ ਵੀ ਕਲਾਕਾਰ ਹੈ, ਤੇ ਤੁਹਾਨੂੰ ਲੱਗਦਾ ਵੀ ਆਪਣੀ ਪੰਜਾਬੀ ਇੰਡਸਟਰੀ ਦੇ ਲਈ ਵੀ ਉਹ ਕੁਛ ਨਾ ਕੁਛ ਕਰਨਗੇ, ਇੰਪਰੂਵਮੈਂਟ ਕਰਨਗੇ ਕੋਈ ਨਾ ਕੋਈ?
ਬਿਲਕੁਲ ਕਰਨਾ ਵੀ ਚਾਹੀਦਾ ਆ ਅਤੇ ਪੰਜਾਬੀ ਇੰਡਸਟਰੀ ਲਈ ਵੀ ਕਰਨ, ਸਾਰੇ ਪੰਜਾਬ ਲਈ ਕਰਨ, ਵਧੀਆ ਗੱਲ ਹੈ। ਅਤੇ ਉਹਨਾਂ ਨੂੰ ਮੇਰੇ ਖਿਆਲ 'ਚ ਜ਼ਿਆਦਾ ਪਤਾ ਹੈ, ਨੇੜੇ ਹੋ ਕੇ ਉਹਨਾਂ ਨੇ ਦੇਖਿਆ ਹੈ ਕਿ ਇੱਕ ਕਲਾਕਾਰ ਦੀ ਲਾਈਫ ਕੀ ਹੈ।
ਜੀ
ਉਹਨਾਂ ਨੂੰ ਪਤਾ ਹੈ ਕੀ ਸਟਰਗਲ ਹੈ ਸਾਡੀ ਜ਼ਿੰਦਗੀ ਦੇ ਵਿੱਚ। ਦੂਰੋਂ ਦੇਖਣ ਨਾਲ, ਗੱਲਾਂ ਕਰਨ ਨਾਲ ਅਤੇ ਹੰਢਾਉਣ ਨਾਲ ਬਹੁਤ ਫਰਕ ਆ ਵੀਰੇ ਦੋਨਾਂ 'ਚ।
ਜਿਵੇਂ ਨਾ ਰੀਸੈਂਟਲੀ ਗਾਣਿਆਂ ਦੇ, ਭੜਕਾਊ ਗਾਣਿਆਂ ਦੇ ਰੋਕ ਲਾ ਦਿੱਤੀ ਗਈ ਸੀ ਵੀ ਇਦਾਂ ਦੇ ਗਾਣੇ ਬਿਲਕੁਲ ਨਹੀਂ ਗਾਏ ਜਾਣਗੇ ਜਾਂ ਵਿਆਹਾਂ ਸ਼ਾਦੀਆਂ ਤੇ ਨਹੀਂ ਚੱਲਣਗੇ। ਤੁਹਾਨੂੰ ਲੱਗਦਾ ਉਹਨਾਂ ਚੀਜ਼ਾਂ ਦਾ ਕੋਈ ਪ੍ਰਭਾਵ ਪਊਗਾ ਇੰਡਸਟਰੀ ਦੇ ਉੱਪਰ ਜਾਂ ਮਿਊਜ਼ਿਕ ਦੇ ਉੱਪਰ?
ਨਹੀਂ ਵੀਰੇ, ਜਿਹੜੇ ਗਾਣੇ ਨੇ ਚੱਲਣਾ ਆ ਉਹ ਚੱਲਣਾ ਹੀ ਆ, ਉਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ ਨਾ।
ਜੀ ਜੀ
ਚਾਹੇ ਉਹ ਲੀਕ ਹੋਇਆ ਚੱਲ ਜਾਏ, ਚਾਹੇ ਉਹ ਰਿਲੀਜ਼ ਹੋਇਆ ਚੱਲ ਜਾਏ, ਜਿਹੜੀ ਚੀਜ਼ ਨੇ ਚੱਲਣਾ ਹੁੰਦਾ ਚੱਲਣਾ ਹੀ ਆ।
ਜੀ
ਜਿਹੜੀ ਲੋਕਾਂ ਨੂੰ ਪਸੰਦ ਆਉਣੀ ਆ ਉਹ ਤਾਂ ਆਉਣੀ ਆ।
ਅੱਛਾ, ਤੁਸੀਂ ਗੱਲ ਕੀਤੀ ਲੀਕ ਹੋਇਆ ਚੱਲ ਜੇ, ਰਿਲੀਜ਼ ਹੋਇਆ ਚੱਲ ਜੇ, ਤੁਹਾਡਾ ਕਦੀ ਗਾਣਾ ਕੋਈ ਲੀਕ ਹੋਇਆ ਵੀ ਲੀਕ ਹੋ ਗਿਆ ਯਾਰ ਮੇਰਾ ਗਾਣਾ ਇਹ?
ਹਾਂਜੀ, ਹੁੰਦੇ ਅੱਗੇ ਸੀਗੇ ਅਤੇ ਹੁਣ ਵੀ ਰੀਸੈਂਟਲੀ ਥੋੜ੍ਹਾ ਜਿਹਾ ਟਾਈਮ ਹੋਇਆ ਪਹਿਲਾਂ ਵੀ, ਅਤੇ ਬਟ ਠੀਕ ਹੈ, ਫਰਕ ਨਹੀਂ ਪੈਂਦਾ।
ਮਤਲਬ ਮੈਨੂੰ ਇਹ ਚੀਜ਼ ਸਮਝ ਨਹੀਂ, ਲਿਟਰਲੀ ਮੈਨੂੰ ਸਮਝ ਨਹੀਂ ਵੀ ਉਹ ਗਾਣਾ ਲੀਕ ਕਿੱਦਾਂ ਹੁੰਦਾ। ਜਿਵੇਂ ਗਾਣਾ ਤੁਸੀਂ ਬਣਾਇਆ ਜਾਂ ਮਿਊਜ਼ਿਕ ਬਣਾਇਆ ਤੇ ਹੋਰ ਕਿਹਦੇ ਕੋਲ ਗਾਣਾ ਕਿਵੇਂ ਨਿਕਲ ਗਿਆ ਉਹ, ਮਤਲਬ ਲਾਈਕ ਕਿੱਦਾਂ ਲੀਕ ਹੋ ਸਕਦਾ ਉਹ ਸਮਝ ਨਹੀਂ ਮੈਨੂੰ ਆਈ ਵੀ ਇਹ ਕਿਵੇਂ ਲੀਕ ਹੋ ਜਾਂਦਾ ਗਾਣਾ।
ਲੀਕ ਵੀਰੇ ਬੜੇ ਅਲੱਗ-ਅਲੱਗ ਤਰੀਕਿਆਂ ਨਾਲ ਹੁੰਦਾ। ਇੱਕ ਤਾਂ ਆਪ ਲੀਕ ਹੋ ਜਾਂਦਾ, ਇੱਕ ਜਿੱਦਾਂ ਹੁਣ ਜੇ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਹੋਈਏ ਜਾਂ ਕਿਸੇ ਨਾਲ, ਕਈ ਵੇਲੇ ਗਾਣਾ ਬਣਾਉਂਦੇ ਬਣਾਉਂਦੇ ਟਾਈਮ ਹੋ ਜਾਂਦਾ ਆ, ਉਹਨਾਂ ਦੀ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਹੈ, ਮਿਊਜ਼ਿਕ ਦੀ, ਲਿਰਿਕਸਿਸਟ ਦੀ, ਸਿੰਗਰ ਦੀ, ਮਿਊਜ਼ਿਕ ਵਾਲੇ ਦੀ, ਅਤੇ ਉਹ ਫਿਰ ਇੱਕ ਦੂਸਰੇ ਦੀ ਖਹਿਬਾਜ਼ੀ 'ਚ ਵੀ ਲੀਕ ਕਰ ਦਿੰਦੇ ਨੇ।
ਜੀ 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 ਅੱਛਾ, ਇਹਦਾ ਲੀਕ ਹੋ ਜਾਂਦਾ।
ਹਾਂ
ਅੱਛਾ, ਜਿਵੇਂ ਨਾ ਕੋਈ ਪ੍ਰੋਜੈਕਟ, ਤੁਸੀਂ ਗੱਲ ਕੀਤੀ ਖਹਿਬਾਜੀ ਹੋ ਜੀ, ਜੇ ਕੋਈ ਪ੍ਰੋਜੈਕਟ ਬਣ ਗਿਆ ਹਨਾ, ਉਹ ਲੰਬਾ ਟਾਈਮ ਪਿਆ ਰਹਿੰਦਾ ਆ, ਤਾਂ ਤੁਹਾਨੂੰ ਲੱਗਦਾ ਵੀ ਉਹਦੇ 'ਚ ਇੰਟਰਸਟ ਵੀ ਘੱਟ ਜਾਂਦਾ ਆ?
ਬਿਲਕੁਲ ਵੀਰੇ, ਕੋਈ ਵੀ ਚੀਜ਼ ਆ, ਤੁਸੀਂ ਰੋਟੀ ਬਣਾਉਂਦੇ ਆ, ਆਟਾ ਗੁੰਨਿਆ ਰਹਿ ਜਾਵੇ, ਰੋਟੀ ਬਣਾਉਣ ਨੂੰ ਟਾਈਮ ਲੱਗ ਜਾਵੇ, ਫਿਰ ਆਟਾ ਤਾਂ ਪੱਥਰ ਬਣ ਹੀ ਜਾਊਗਾ ਫਿਰ।
ਜੀ ਜੀ ਅੱਛਾ, ਜੇ ਲਾਈਫ ਸਟਾਈਲ ਦੀ ਆਪਾਂ ਗੱਲ ਕੀਤੀ ਸੀ, ਜਿਵੇਂ ਰੋਮਾਂਟਿਕ ਜ਼ੋਨਰ ਦੇ ਕਈ ਸਿੰਗਰ ਗਾਣੇ ਗਾਉਂਦੇ ਆ, ਕਈ ਹਥਿਆਰਾਂ ਦੇ ਉੱਪਰ ਗਾਣੇ ਗਾਉਂਦੇ ਆ ਜਾਂ ਕੋਈ ਕਿਸ ਤਰ੍ਹਾਂ ਦੇ ਰੋਬਦਾਰ ਜੇ ਗਾਣੇ ਗਾਉਂਦੇ ਆ, ਤੇ ਲਾਈਫ ਸਟਾਈਲ ਨੂੰ ਤੁਹਾਨੂੰ ਲੱਗਦਾ ਵੀ ਜਿਹੜੀ ਆਡੀਅੰਸ ਆ ਕਿਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੀ ਆ, ਰੋਮਾਂਟਿਕ ਵਾਲੇ ਨੂੰ ਜਾਂ ਜਿਹੜਾ ਖੜਕੇ ਤੜਕੇ ਵਾਲੇ ਗਾਣਾ ਗਾਉਂਦਾ ਉਹਨਾਂ ਨੂੰ?
ਨਹੀਂ, ਸਾਰਿਆਂ ਨੂੰ ਹੀ ਲਾਈਵ 'ਤੇ ਤਾਂ ਚਲੋ ਜਿਹੜਾ ਵੀ ਜਿਹੜਾ, ਕਿਉਂਕਿ ਗਾਣਾ ਉਹ ਹਿੱਟ ਹੁੰਦਾ ਜਿਹਨੂੰ ਲੋਕ ਪਿਆਰ ਕਰਦੇ ਨੇ, ਅਤੇ ਲਾਈਵ 'ਚ ਸ ਉਹ ਸੁਣਦੇ ਨੇ ਜਿਹੜਾ ਗਾਣਾ ਚੱਲਿਆ ਹੁੰਦਾ, ਹਿੱਟ ਹੋਇਆ ਹੁੰਦਾ, ਅਤੇ ਹਰੇਕ ਗਾਣਾ ਹੀ ਚੱਲਦਾ ਜੀ ਲਾਈਵ। ਇੰਜੋਏ ਕਰਨਾ ਹੁੰਦਾ ਸਾਰਿਆਂ ਨੇ, ਉਹ ਕੋਈ ਇੱਦਾਂ ਨਹੀਂ ਹੈਗਾ ਜੇ ਮੈਂ ਲਾਈਵ 'ਤੇ ਜਾ ਕੇ ਗਾਣਾ ਚੱਕ ਦੇਵਾਂ, ਆਹ ਕਰ ਦਿਉ ਜੀ, ਉਹ ਕਰ ਦਿਉ, ਕਿਤੇ ਸੱਚੀ ਵਿਆਹ 'ਚ ਖੜਕ ਪੈਂਦੀ ਹੈ, ਇੱਦਾਂ ਦਾ ਥੋੜ੍ਹੀ ਹੁੰਦਾ। ਅਤੇ ਉਹ ਮਤਲਬ ਉਹ ਮਾਹੌਲ ਹੁੰਦਾ, ਉਹ ਟਾਈਮ ਹੁੰਦਾ ਇੰਜੋਏ ਕਰਨ ਦਾ, ਐਂਟਰਟੇਨ ਕਰਨ ਦਾ, ਉਸ ਤੋਂ ਬਾਅਦ 'ਚੋਂ ਸਾਰੇ ਆਪਣੇ ਆਪਣੇ ਘਰੇ ਵਧੀਆ।
ਨਹੀਂ, ਕਈ ਵਾਰ ਰੂਮਰਸ ਵੀ ਖੱਲ ਜਾਂਦੇ ਨੇ ਵੀ ਉਹਨੇ ਗਾਣਾ ਗਾਇਆ ਸੀ ਤੇ ਆਹ ਕੰਮ ਤਾਂ ਹੋ ਗਿਆ।
ਉਹ ਤਾਂ ਭਾਅ ਜੀ ਇੰਡਸਟਰੀ ਆ, ਸੋਸਾਇਟੀ ਹੈ, ਇਹ ਇਹ ਵੀ ਚੱਲਦੇ ਰਹਿਣੇ ਨਾਲ ਨਾਲ, ਇਹ ਤਾਂ ਲਾਈਫ ਹੀ ਹੈ, ਇਹ ਤਾਂ ਇਹ ਤਾਂ ਬਣੇ ਹੋਏ ਚੱਲਦੇ ਰਹਿੰਦਾ ਜੀ ਇਹ ਤਾਂ।
ਸਿੰਘੇ ਨੂੰ ਲਾਈਵ ਗਾਣੇ ਦੇ ਵਿੱਚ ਜਦੋਂ ਤੁਸੀਂ ਲਾਈਵ ਸਟੇਜ ਕਰਦੇ ਹੋ ਤਾਂ ਜ਼ਿਆਦਾਤਰ ਕਿਹੜੇ ਗਾਣੇ ਦੀ ਡਿਮਾਂਡ ਜ਼ਿਆਦਾ ਆਉਂਦੀ ਵੀ ਸਿੰਘੇ ਯਾਰ ਆਹ ਦੁਬਾਰਾ ਗਾ ਦੇ?
ਇਹਦੀ ਜੱਟ ਦੀ ਕਲਿੱਪ ਦੀ, ਉਹ ਕਹਿੰਦੇ ਟੋਲ ਪਲਾਜ਼ੇ ਵਾਲਾ ਗਾ ਦੀ।
ਅੱਜ ਹੋ ਜੇ ਫਿਰ ਟੋਲ ਪਲਾਜ਼ਾ ਥੋੜਾ ਜਿਹਾ।
How little boy ਵਾਂਗੂ ਨਾਮ ਚੱਲਦਾ, ਰਸ਼ੀਆ ਜਾਪਾਨ ਸਾਥੋਂ ਡਰੇ ਹੋਏ ਆ। ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ, ਐਦਾਂ ਦੇ ਮੈਂ ਕੰਮ ਕੁਝ ਕਰੇ ਹੋਇਆ। ਬੀ ਬੀ ਸੀ ਦੇ ਉੱਤੇ ਯਾਰੋ ਹੋਣ ਚਰਚੇ, ਆਜ ਤੱਕ ਵਾਲੇ ਹੈਡਲਾਈਨ ਮੰਗਦੇ। ਘਰ ਦੇ ਜੀ ਮੰਗਦੇ ਆ ਟਾਈਮ ਮੇਰੇ ਤੋਂ, ਆਟੋਗ੍ਰਾਫ ਮੇਰੇ ਫੈਨ ਮੰਗਦੇ। ਹੋ ਟੋਲ ਪਲਾਜ਼ਾ ਤੇ ਸੀ ਸਿਰ ਪਾੜਿਆ, ਉਦੋਂ ਤੋਂ ਹੀ ਪੈਂਦੀ ਆਈ ਤੱਕ ਬੱਲੀਏ। ਜਿੱਦਾਂ ਦਿਆਂ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ।
ਕੀ ਬਾਤ ਹੈ, ਗਾਣਾ ਸੁਣਨ 'ਚ ਵੀ ਪਿਆਰਾ, ਵੈਸੇ ਵੀ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀਗਾ। ਤੇ ਸਿੰਘ, ਜਦੋਂ ਤੁਸੀਂ ਵੀਡੀਓ ਬਣਾਉਂਦੇ ਹੋ ਹਨਾ, ਤਾਂ ਵੀਡੀਓ ਲਈ ਥਾਟਸ ਰੱਖਦੇ ਹੋ ਕਿ ਵੀ ਮੈਂ ਇਹ ਵੀਡੀਓ ਡਾਇਰੈਕਟਰ ਤੋਂ ਜ਼ਿਆਦਾ ਬਣਾਉਣਾ ਹੈ, ਇਹ ਜ਼ਿਆਦਾ ਵਧੀਆ ਕੰਮ ਕਰਦਾ ਹੈ?
ਹਾਂਜੀ, ਇੱਦਾਂ ਵੀ ਹੁੰਦਾ ਹੈ ਕਿ ਚਲੋ ਹਰੇਕ ਜਿੰਨੇ ਵੀ ਵੀਡੀਓ ਡਾਇਰੈਕਟਰਸ ਨੇ ਸਾਰੇ ਵਧੀਆ ਨੇ, ਵਧੀਆ ਕੰਮ ਕਰਦੇ ਨੇ, ਅਤੇ ਹਰੇਕ ਦੀ ਬੰਦੇ ਦੀ ਆਪਣੇ ਆਪਣੀ ਸੋਚ ਹੁੰਦੀ ਆ ਅਤੇ ਠੀਕ ਹੈ।
ਤੁਹਾਨੂੰ ਜ਼ਿਆਦਾ ਕੰਮ ਕਿਹਦੇ ਨਾਲ ਕਰਕੇ ਜ਼ਿਆਦਾ ਵਧੀਆ ਲੱਗਦਾ ਵੀ ਆਹ ਕੰਮ ਕਰਕੇ ਬੜਾ ਸਕੂਨ ਜਿਹਾ ਮਿਲਦਾ ਵੀ ਇਹਨਾਂ ਨਾਲ ਮੈਂ ਕੰਮ ਕਰਨਾ ਯਾਰ ਵਧੀਆ?
ਮੈਂ ਸਾਰਿਆਂ ਨਾਲ ਹੀ ਵਧੀਆ ਕਰਦਾ। ਮੈਂ ਹੁਣ ਕਾਫਲੇ ਦੀ ਗਾਣੇ ਕਾ ਕਾਫਲੇ ਗਾਣੇ ਦੀ ਟੀ ਡੋਟ ਰਾਹੁਲ ਵੀਰੇ ਨੇ ਕੀਤੀ ਆ, ਅਤੇ ਨਹੀਂ ਮੇਰੀ ਸਾਰਿਆਂ ਨਾਲ ਹੀ ਵਧੀਆ ਆ, ਸਾਰੇ ਵੀਡੀਓ ਡਾਇਰੈਕਟਰਸ।
ਹਾਂਜੀ। ਤੇ ਮਿਊਜ਼ਿਕ ਮਿਊਜ਼ਿਕ ਤੁਹਾਨੂੰ ਪਰਸਨਲੀ ਗੱਲ ਕਰਾਂ ਦਾ ਕਿ ਮਿਊਜ਼ਿਕ ਕਿਹਨਾਂ ਦਾ ਜ਼ਿਆਦਾ ਸੁਣਨਾ ਪਸੰਦ ਲੱਗਦਾ ਹੈ?
ਮਿਊਜ਼ਿਕ ਹੁਣ ਤਾਂ ਨਵੇਂ ਬਹੁਤ ਜਿਹੜੇ ਆ ਮਿਊਜ਼ਿਕ ਡਾਇਰੈਕਟਰਸ ਨਵੇਂ ਬਹੁਤ ਵਧੀਆ ਵਧੀਆ ਮਿਊਜ਼ਿਕ ਕਰਨ ਲੱਗ ਪਏ ਹੈ ਨਾ, ਅਤੇ ਦੇਸੀ ਕਰੂ ਹੋ ਗਏ, ਮਿਕਸ ਸਿੰਘ ਹੋ ਗਏ, ਸਾਰੇ ਜਾਣੇ ਵਧੀਆ ਹੀ ਆ।
ਤੇ ਤੁਸੀਂ ਕਿਸੇ ਕੋਈ ਪਰਸਨਲੀ ਥਾਟ ਰੱਖਿਆ ਕਿ ਵੀ ਮੈਂ ਜਦੋਂ ਕੰਮ ਕਰਨਾ ਹੁੰਦਾ ਤਾਂ ਮੈਂ ਪਹਿਲੀ ਪ੍ਰੈਫਰੈਂਸ ਇਸ ਮਿਊਜ਼ਿਕ ਡਾਇਰੈਕਟਰ ਨੂੰ ਦਊਂਗਾ ਤੇ ਜੇ ਉਹ ਬਿਜ਼ੀ ਨੇ ਤਾਂ ਫਿਰ ਸੈਕਿੰਡ ਕਿਸੇ ਹੋਰ ਕੋਲ ਜਾਵਾਂਗਾ?
ਨਹੀਂ, ਇੱਦਾਂ ਨਹੀਂ ਹੁੰਦਾ, ਉਹ ਗਾਣੇ ਦੇ ਹਿਸਾਬ ਨਾਲ ਹੁੰਦਾ। ਹੁਣ ਗਾਣਾ ਕਈ ਵੇਲੇ ਗਾਣਾ ਹੀ ਉੱਦਾਂ ਦਾ ਹੁੰਦਾ ਕਿ ਮਿਊਜ਼ਿਕ ਡਾਇਰੈਕਟਰ ਗਾਣੇ ਨੇ ਚੁਣਿਆ ਹੁੰਦਾ ਪਹਿਲਾਂ ਕਿ ਮੇਰਾ ਇੱਦਾਂ ਦਾ ਮਿਊਜ਼ਿਕ ਹੋਊਗਾ, ਆਪਾਂ ਟਰਾਈ ਕਰਦੇ ਹਾਂ ਵਧੀਆ ਕੰਮ ਕਰਨ ਦੀ, ਅਤੇ ਬਾਕੀ ਗਾਣੇ ਦੇ ਹਿਸਾਬ ਨਾਲ ਕਰ ਲਈਦਾ।
ਸਮਟਾਈਮਸ ਨਾ ਇੱਦਾਂ ਹੁੰਦਾ ਕੋਈ ਨਵਾਂ ਮੁੰਡਾ ਜਿਹੜੇ ਬੜੇ ਕ੍ਰੀਏਟਿਵ ਹੁੰਦੇ ਆ ਕਈ, ਤੇ ਉਹ ਜ਼ੋਰ ਲਾਉਂਦੇ ਆ ਕਿ ਅਸੀਂ ਆ ਕੇ ਇੰਡਸਟਰੀ ਦੇ ਵਿੱਚ ਆਹ ਕੰਮ ਕਰੀਏ, ਡਾਇਰੈਕਟਰ ਬਣੀਏ, ਸਿੰਗਰ ਬਣੀਏ। ਸਮਟਾਈਮਸ ਕੋਈ ਸਰਕਮਸਟੈਂਸ ਇੱਦਾਂ ਦੇ ਹੋ ਜਾਂਦੇ ਆ, ਕੋਈ ਪੈਸੇ ਦੇ ਦਬਾਅ ਹੇਠ ਆ ਜਾਂਦਾ ਹੈ ਜਾਂ ਕੋਈ ਕਈ ਵਾਰੀ ਕਹੀ ਜਾਂਦਾ ਵੀ ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿੱਦਾਂ?
ਮਨਪ੍ਰੀਤ ਸਿੰਘ ਮੇਰਾ ਰੀਅਲ ਨੇਮ ਆ, ਅਤੇ ਬਸ ਵਾਹਿਗੁਰੂ ਨੇ, ਪਰਮਾਤਮਾ ਨੇ,
ਨਹੀਂ, ਫਿਰ ਵੀ ਕੋਈ ਹੋਰ ਵੀ ਹੋ ਸਕਦਾ ਸੀ, ਮਨਪ੍ਰੀਤ ਤੋਂ ਮਨੀ ਹੋ ਸਕਦਾ ਸੀਗਾ ਹਨਾ, ਮਨਪ੍ਰੀਤ ਤੋਂ ਪ੍ਰੀਤ ਹੋ ਸਕਦਾ ਸੀਗਾ, ਮਨਪ੍ਰੀਤ ਸਿੰਘ ਤੋਂ Singga.
ਪਤਾ ਨਹੀਂ, ਵੈਸੇ ਹੀ ਮੇਰਾ ਦਿਲ ਕੀਤਾ।
ਕਿਤੇ ਤਾਂ ਸੁਣਿਆ ਹੋਣਾ ਨਾਮ ਨੂੰ ਵੀ ਮੈਂ ਉਹਦਾ ਮਤਲਬ ਇਹ ਲਿਖ ਦੇਣਾ ਆ। ਤੁਹਾਡੇ ਟੈਟੂ ਵੀ ਮੈਂ ਦੇਖਿਆ ਬੜੇ ਖਤਰਨਾਕ ਜਿਹੇ ਹੁੰਦੇ ਆ ਹਨਾ।
ਨਹੀਂ ਨਹੀਂ, ਦੇਖਿਆ ਨਹੀਂ ਕਿਤੇ ਵੀ। ਵੈਸੇ ਹੀ ਮੈਂ ਐਕਚੁਅਲੀ ਮੈਂ ਹੋਰ ਬੜੇ ਨਾਮ ਰੱਖੇ ਸੀ, ਚੱਲੇ ਹੀ ਨਹੀਂ ਕੋਈ, Singga ਰੱਖ ਕੇ ਦੇਖਿਆ, ਚੱਲ ਗਿਆ।
ਕਿਹੜੇ ਕਿਹੜੇ ਰੱਖੇ ਜਿਹੜੇ ਨਹੀਂ ਚੱਲੇ?
ਛੱਡੋ ਹੁਣ ਐਵੇਂ
ਚਲੋ ਆਪਣੀ ਆਪਸੀ ਗੱਲ ਆ, ਆਪਾਂ ਲਾਉਂਦੇ ਨਹੀਂ ਇਹਨੂੰ।
ਬਾਅਦ 'ਚ ਸਰਚਾਂ ਵੱਜਣਗੀਆਂ।
ਅੱਛਾ ਚਲੋ, ਪਰ ਪੁਰਾਣੇ ਮਿਊਜ਼ਿਕ ਦੀ ਗੱਲ ਕਰਾਂ ਤਾਂ ਤੁਹਾਨੂੰ ਕਿਹੜਾ ਆਰਟਿਸਟ ਜ਼ਿਆਦਾ ਸੁਣਨਾ ਪਸੰਦ ਹੈ ਜਿਹਨੂੰ ਅੱਜ ਤੁਸੀਂ ਇਨਸਪਾਇਰਡ ਹੁੰਦੇ ਹੋ ਉਹਨਾਂ ਕੋਲੋਂ?
ਮੈਨੂੰ ਪੁਰਾਣੇ ਮਿਊਜ਼ਿਕ 'ਚ ਮਾਣਕ ਜੀ ਦੇ ਗਾਣੇ ਬੜੇ ਵਧੀਆ ਲੱਗਦੇ ਆ, ਚਮਕੀਲੇ ਜੀ ਦੇ ਬਹੁਤ ਸੋਹਣੇ ਗਾਣੇ ਆ, ਕਿਉਂਕਿ ਹਰ ਹਰ ਚੀਜ਼ ਦਾ ਟਾਈਮ ਹੁੰਦਾ ਅਤੇ ਹਰ ਬੰਦਾ ਦੇਖ ਕੇ ਮੁੜਿਆ ਹੁੰਦਾ ਪੀਕ, ਹੈ ਨਾ, ਅਤੇ ਬਹੁਤ ਸੋਹਣੇ ਗਾਣੇ ਉਹਨਾਂ ਦੇ।
ਜੀ, ਕੋਈ ਫੇਵਰੇਟ ਗਾਣਾ ਤੁਹਾਡਾ? ਜੀ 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 ਜੀ। ਅੱਛਾ, ਕੋਈ ਗਾਣਾ ਤੁਹਾਨੂੰ ਯਾਦ ਹੋਵੇ ਮਾਨਕ ਜੀ ਦਾ ਜਾਂ ਚਮਕੀਲਾ ਸਾਹਿਬ ਦਾ ਕੋਈ
ਮੈਂ ਮਾਣਕ ਜੀ ਦਾ ਗਾਣਾ ਉਹ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਏ ਠੰਡੀ ਛਾਂ ਦੁਨੀਆ।
ਸੁਣਾ ਸੁਣਾ ਸਕਦੇ ਹੁਣ?
ਨਹੀਂ, ਮੈਂ ਸੁਣਾ ਤਾਂ ਨਹੀਂ ਸਕਦਾ ਮੈਂ, ਉਹ ਫਿਰ ਲੋਕ ਇੱਦਾਂ ਮੇਰੀ ਵੋਕਲ ਅਤੇ ਉਹਨਾਂ ਦੀ ਵੋਕਲ 'ਚ ਬਹੁਤ ਫਰਕ ਆ, ਉਹ ਕਹਿਣਗੇ ਸਿੰਗਰ ਬਣਿਆ ਫਿਰਦਾ, ਕਮੈਂਟਾਂ 'ਚ ਕਹਿਣਗੇ ਲੈ।
ਜੀ ਹਾਂ ਜੀ ਜੀ, ਫਰਕ ਆਬਵੀਅਸਲੀ ਗੱਲ, ਆਬਵੀਅਸਲੀ ਗੱਲ ਹੈ। ਨਹੀਂ ਨਹੀਂ ਭਾਜੀ, ਕਲਾਕਾਰ ਤੁਸੀਂ ਹੈ ਕਿਉਂ, ਕੋਈ ਗੱਲ ਨਹੀਂ ਆ। ਤੁਹਾਡਾ ਹੁਣ ਤੱਕ ਦਾ ਫੇਵਰੇਟ ਗਾਣਾ ਕਿਹੜਾ ਆ, ਉਹ ਸਾਨੂੰ ਜ਼ਰੂਰ ਦੋ ਬੋਲ ਸੁਣਾ ਦਿਓ। ਹੁਣ ਤੱਕ ਦਾ ਸਭ ਤੋਂ ਫੇਵਰੇਟ ਜਿਹੜਾ ਤੁਸੀਂ ਕਦੀ ਉਹ ਤੋਂ ਬੋਰ ਨਹੀਂ ਹੁੰਦੇ। ਵੈਸੇ ਤਾਂ ਸਾਰੇ ਗਾਣੇ ਕਹਿੰਦੇ ਧੀਆਂ ਪੁੱਤਾਂ ਵਰਗੇ ਹੁੰਦੇ ਆ, ਉਹ ਤੋਂ ਕਦੀ ਬੰਦਾ ਬੋਰ ਨਹੀਂ ਹੁੰਦਾ, ਪਰ ਇੱਕ ਗਾਣਾ ਇੱਕ ਜ਼ਰੂਰ ਇਹੋ ਜਿਹਾ ਹੁੰਦਾ ਜਿਹੜਾ ਦਿਲ ਦੇ ਬਹੁਤ ਕਰੀਬ ਹੁੰਦਾ।
ਮੇਰੇ ਦਿਲ ਦੇ ਕਰੀਬ,
ਜ਼ਰੂਰੀ ਨਹੀਂ ਹੈ ਵੀ ਤੁਹਾਡਾ ਹੀ ਹੈ, ਕਿਸੇ ਹੋਰ ਆਰਟਿਸਟ ਦਾ ਵੀ ਹੋ ਸਕਦਾ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਵੇ।
ਦਿਲ ਉਹੀ ਮੈਂ ਦੇਖ ਰਿਹਾ ਸੀ ਕਿ ਕਿਹਦਾ ਦਿਲ ਦੇ ਕਰੀਬ ਆ ਮੇਰੇ ਇੰਨਾ। ਸੋਚਣਾ ਪਊਗਾ ਮੈਨੂੰ।
ਲੰਬਾ ਟਾਈਮ ਲੱਗੂਗਾ ਜੀ।
ਸਾਰੇ ਦਿਲ ਦੇ ਕਰੀਬ ਆ ਜੀ।
ਚਲੋ ਨਵੇਂ ਮੁੰਡੇ ਦੀ ਗੱਲ ਕਰਾਂ ਤਾਂ ਸਭ ਤੋਂ ਬੈਸਟ ਵੋਕਲ ਤੁਹਾਨੂੰ ਕਿਹੜੀ ਲੱਗਦੀ ਵੀ ਜਿਹੜੇ ਤੁਹਾਨੂੰ ਸੁਣਨਾ ਵਧੀਆ ਲੱਗਦਾ ਵੀ ਆਹ ਨਵਾਂ ਮੁੰਡਾ ਯਾਰ ਅੱਛਾ ਕੰਮ ਕਰ ਰਿਹਾ, ਇਹਦੀ ਵੋਕਲ ਵੀ ਅੱਛੀ ਹੈ?
ਨਵੇਂ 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 ਇਹਨਾਂ ਦੇ ਏ ਪੀ ਵੀਰੇ ਹੁਣਾਂ ਦੇ ਵਧੀਆ ਗਾਣੇ ਚੱਲੀ ਜਾਂਦੇ ਨੇ।
ਜੀ
ਅਤੇ ਇੱਕ ਹੋਰ ਵੋਕਲ ਬਹੁਤ ਸੋਹਣੀ ਆ ਵੀਰੇ ਦੀ, ਹਾਰਵੀ ਦੀ, ਹਾਰਵੀ ਆ ਉਹਦੀ ਉਹਦੀ ਵੋਕਲ ਬਹੁਤ ਸੋਹਣੀ ਆ, ਉਹ ਗਾਣਾ ਬਹੁਤ ਸੋਹਣਾ ਲੱਗਦਾ ਮੈਨੂੰ, ਪਤਾ ਮੈਨੂੰ ਜਾਣਾ ਪੈਣਾ ਸਭ ਛੱਡ ਕੇ, it's really amazing song.
ਹਾਂਜੀ ਹਾਂਜੀ ਜੀ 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 ਜੀ। ਅੱਛਾ, ਕੋਈ ਇੰਸਟਾਗ੍ਰਾਮ ਦੀ ਲਿਸਟ ਵਿੱਚ ਕੋਈ ਇਹੋ ਜਿਹਾ ਆਰਟਿਸਟ ਜਿਹਨੂੰ ਤੁਸੀਂ ਫੋਲੋ ਤਾਂ ਨਹੀਂ ਕਰਦੇ ਪਰ ਸਟਾਕ ਜ਼ਰੂਰ ਕਰਦੇ ਹੋ?
ਸਟਾਕ ਕਰਦਾ ਮੈਂ?
ਹਾਂਜੀ,
ਨਹੀਂ, ਮੈਂ ਤਾਂ ਹਾਲੇ ਤਾਂ ਚਲਾਉਣੇ ਹੀ ਬੰਦ ਕੀਤੇ ਹੋਏ ਨੇ, ਮੈਂ ਸਟਾਕ ਸਟੂਕ ਨਹੀਂ ਮੈਂ ਕਰਦਾ ਕਿਸੇ ਨੂੰ।
ਓਕੇ।
ਦੇਖ ਉੱਦਾਂ ਆ ਜਾਵੇ, ਉਹ ਟਰੈਂਡਿੰਗ 'ਚ ਸਾਹਮਣੇ ਆ ਜਾਵੇ ਤਾਂ ਦੇਖ ਲੈਂਦਾ ਮੈਂ। ਮੈਂ ਸਪੈਸ਼ਲੀ ਕਿਸੇ ਨੂੰ ਇੰਨਾ ਖੋਲ੍ਹ ਕੇ ਦੇਖਾਂ ਇੰਨਾ ਦਾ ਨਹੀਂ ਹੈਗਾ ਮੈਂ, ਹੋਰ ਬਹੁਤ ਕੰਮ ਨੇ ਹਾਲੇ, ਹਾਲੇ ਬਹੁਤ ਕੁਛ ਕਰਨਾ ਲਾਈਫ 'ਚ।
ਜੀ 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 ਜੀ।
ਹਾਂ,
ਚਲੋ ਭਾਈ, ਬਹੁਤ ਸਾਰੀਆਂ ਦੁਆਵਾਂ ਨੇ ਕਿ ਇਹ ਵੀ ਫਿਲਮ ਸੁਪਰ ਡੁਪਰ ਹਿੱਟ ਹੋਵੇ ਨਾ। ਆਉਣ ਵਾਲੇ ਸਾਡੇ ਜਿਹੜੇ ਪ੍ਰੋਜੈਕਟ ਆ, ਪਲੀਜ਼ ਥੋੜੀ ਡਿਟੇਲ ਉਹਨਾਂ ਦੀ ਵੀ ਦੇ ਕੇ ਜਾਓ ਵੀ ਕਿਹੜੇ ਕਿਹੜੇ ਪ੍ਰੋਜੈਕਟ ਆ ਜਿਹੜੇ ਤੁਹਾਡੇ ਲਾਈਨ ਅਪ ਪਏ ਹੋਏ ਨੇ।
ਇੱਕ ਤਾਂ ਈ ਪੀ ਆ, ਹੁਣ ਮੈਂ ਈ ਪੀ ਰੈਡੀ ਕਰ ਰਿਹਾ, ਉਹ ਆਪਾਂ ਰਿਲੀਜ਼ ਕਰਾਂਗੇ। ਫਿਰ ਮੇਰੇ ਸਿੰਗਲਸ ਬਣੇ ਪਏ ਆ, ਵੀਡੀਓਜ਼ ਸ਼ੂਟ ਹੋਏ ਪਏ, ਉਹ ਕਰਾਂਗੇ। ਅਤੇ ਮੂਵੀ ਆ ਜ਼ਿੱਦੀ ਜੱਟ ਕੰਪਲੀਟ ਕੀਤੀ ਆ, ਇੱਕ ਨੀਲਾ ਮੂਵੀ ਅਨਾਊਂਸ ਕੀਤੀ ਆ ਮੈਂ, ਜੋ ਆਪਣੀ ਪ੍ਰੋਡਕਸ਼ਨ 'ਚੋਂ ਹੈ, ਉਹ ਉਹ 'ਤੇ ਹੁਣ ਇਸ ਤੋਂ ਬਾਅਦ 'ਚੋਂ ਕੰਮ ਕਰੂੰਗਾ।
ਜੀ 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 ਭਾਈ, ਬਹੁਤ ਬਹੁਤ ਦੁਆਵਾਂ, ਧੰਨਵਾਦ, thank you so much.
Thank you ਭਾਜੀ, thank you ਵੀਰੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।